ਚਲੋ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅੱਜ ਹਿਮਾਚਲ ਅਤੇ ਪੰਜਾਬ ਦਾ ਹਵਾਈ ਦੌਰਾ ਵੀ ਕਰਕੇ ਗਏ, ਲੋਕਾਂ ਨੂੰ ਮਿਲ ਕੇ ਵੀ ਗਏ, ਕਿਸਾਨਾਂ ਨੂੰ ਵੀ ਮਿਲ ਕੇ ਗਏ ਔਰ ਰਾਹਤ ਪੈਕੇਜ ਵੀ ਐਲਾਨ ਕਰਕੇ ਗਏ ਨੇ। ਪੰਜਾਬ ਨੂੰ ਸੋਲਾਂ ਸੌ ਕਰੋੜ ਰੁਪਏ ਦਾ ਰਾਹਤ ਪੈਕੇਜ ਐਲਾਨ ਕੀਤਾ ਗਿਆ, ਜਦਕਿ ਹਿਮਾਚਲ ਪ੍ਰਦੇਸ਼ ਨੂੰ ਪੰਦਰਾਂ ਸੌ ਕਰੋੜ ਦਾ ਰਾਹਤ ਪੈਕੇਜ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਐਲਾਨ ਕੇ ਆਏ ਨੇ। ਦੋਵਾਂ ਸੂਬਿਆਂ ਦੇ ਵਿਚਾਲੇ ਸੌ ਕਰੋੜ ਰੁਪਏ ਦਾ ਫਰਕ, ਔਰ ਕੀ ਇਹ ਅਮਾਉਂਟ ਵਾਜਬ ਹੈ, ਜਾਇਜ਼ ਹੈ ਜਿੰਨੀ ਮੰਗ ਕੀਤੀ ਜਾ ਰਹੀ ਸੀ? ਜੇ ਮੰਗ ਤੇ ਦੇਖੀਏ ਤੇ ਮੰਗ ਬੇਹੱਦ ਜ਼ਿਆਦਾ ਸੀ, ਮੰਗ ਤਾਂ ਵੀਹ ਹਜ਼ਾਰ ਕਰੋੜ ਤੱਕ ਕੀਤੀ ਜਾ ਰਹੀ ਸੀ। ਆਮ ਆਦਮੀ ਪਾਰਟੀ ਦੇ ਜਿਹੜੇ ਲੀਡਰਸ ਨੇ ਉਹ ਅੱਸੀ ਹਜ਼ਾਰ ਕਰੋੜ ਰੁਪਈਆ ਮੰਗ ਰਹੇ ਸੀ ਕੇਂਦਰ ਦੇ ਵੱਲੋਂ, ਜਿਹੜਾ ਰਹਿੰਦਾ ਬਕਾਇਆ ਆਰ ਡੀ ਐਫ ਦਾ ਉਹ ਵੀ ਮੰਗ ਰਹੇ ਸੀ ਔਰ ਨਾਲੋਂ ਨਾਲ ਵੀਹ ਹਜ਼ਾਰ ਕਰੋੜ ਰੁਪਈਆ ਵੀ ਮੰਗਿਆ ਜਾ ਰਿਹਾ ਸੀ। ਪਰ ਪ੍ਰਧਾਨ ਮੰਤਰੀ ਦੇ ਆਉਣ ਤੋਂ ਬਾਅਦ ਸੋਲਾਂ ਸੌ ਕਰੋੜ ਰੁਪਈਆ ਐਲਾਨ ਕਰ ਦਿੱਤਾ ਗਿਆ। ਹੁਣ ਇਹ ਵਾਜਬ ਹੈ, ਨਹੀਂ ਵਾਜਬ ਹੈ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਫੇਰੀ ਕਿੰਨੀ ਕੁ ਜਾਇਜ਼ ਰਹੀ ਹੈ, ਇਹ ਗੱਲਬਾਤ ਕਰਾਂਗੇ। ਮੇਰੇ ਨਾਲ ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ ਮੌਜੂਦ ਨੇ। ਡਾਕਟਰ ਸਾਹਿਬ, ਸਮਾਂ ਦਿੱਤਾ, ਬਹੁਤ ਸ਼ੁਕਰੀਆ, ਸਤਿ ਸ੍ਰੀ ਅਕਾਲ।
ਬਹੁਤ ਧੰਨਵਾਦ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ।
ਡਾਕਟਰ ਸਾਹਿਬ, ਆਖਿਰਕਾਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਐਲਾਨ ਦਿੱਤਾ ਸੋਲਾਂ ਸੌ ਕਰੋੜ ਰੁਪਈਆ ਪੰਜਾਬ ਵਾਸਤੇ। ਕੀ ਸੋਲਾਂ ਸੌ ਕਰੋੜ ਰੁਪਈਆ ਕਿਸਾਨਾਂ ਦੇ ਇਸ ਲਾਸ ਵਾਸਤੇ ਬਹੁਤ ਹੈ?
ਨਹੀਂ, ਬਹੁਤ ਘੱਟ ਹੈ, ਕਿਉਂਕਿ ਜੇ ਮੈਂ ਇੱਕ ਮੋਟੇ ਤੌਰ 'ਤੇ ਮੁਲਾਂਕਣ ਕਰਾਂ, ਪੰਜਾਬ ਦੀ ਕਰੀਬ ਚਾਰ ਲੱਖ ਏਕੜ ਜ਼ਮੀਨ ਦੇ ਵਿੱਚੋਂ ਝੋਨੇ ਦੀ ਫਸਲ ਤਬਾਹ ਹੋ ਗਈ ਹੈ। ਯਾਨੀ ਜਿਹੜੀ ਫਸਲ ਮਿਲਣੀ ਹੀ ਨਹੀਂ ਹੈ। ਕਿਸੇ ਜਗ੍ਹਾ 'ਤੇ ਗਾਰ ਆ ਗਈ ਹੈ, ਕਿਸੇ ਜਗ੍ਹਾ 'ਤੇ ਪਾਣੀ ਆ ਗਿਆ, ਕਿਸੇ ਜਗ੍ਹਾ 'ਤੇ ਰੇਤਾ ਆ ਗਈ ਹੈ, ਕਿਸੇ ਜਗ੍ਹਾ 'ਤੇ ਮਿੱਟੀ ਪਤਲੀ ਆ ਗਈ ਹੈ ਅਤੇ ਕਿਸੇ ਜਗ੍ਹਾ 'ਤੇ ਫਸਲ ਗਾਲੀ ਗਈ ਹੈ ਪਾਣੀ ਦੇ ਵਿੱਚ ਡੁੱਬ ਕੇ। ਕਿਤੇ ਤਿੰਨ ਤਿੰਨ ਚਾਰ ਚਾਰ ਫੁੱਟ ਪਾਣੀ, ਪੰਜ ਪੰਜ ਫੁੱਟ ਪਾਣੀ ਵੀ ਆ ਗਿਆ, ਉਹ ਫਸਲ ਡੁੱਬ ਗਈ ਅਤੇ ਗਲ ਗਈ। ਹੁਣ ਜੇ ਮੋਟੇ ਤੌਰ 'ਤੇ ਮੁਲਾਂਕਣ ਕਰੀਏ ਕਿ ਚਾਰ ਲੱਖ ਏਕੜ ਜ਼ਮੀਨ ਨੂੰ ਮੁਆਵਜ਼ਾ ਦੇਣਾ ਹੋਵੇ, ਅਤੇ ਮੈਂ ਸਿੱਧੇ ਸਿੱਧੇ ਤੌਰ 'ਤੇ ਇਹਦਾ ਜਿਹੜਾ ਹਿਸਾਬ ਲਗਾਉਣਾ, ਉੱਨੀ ਸੌ ਕਰੋੜ ਦੇ ਆਸ-ਪਾਸ ਸਿਰਫ ਝੋਨੇ ਦੀ ਖੇਤੀ ਜਿਨ੍ਹਾਂ ਨੇ ਕਰਨੀ ਸੀ, ਔਰ ਉੱਨੀ ਸੌ ਕਰੋੜ ਜਿਹੜਾ ਵਾ ਇਹ ਫਸਲ ਵੇਚ ਕੇ ਅਤੇ ਇਨ ਤੋਂ ਘੱਟ ਹੀ ਮੁਨਾਫਾ ਆਉਣਾ ਸੀ ਕਿਸਾਨਾਂ ਨੂੰ, ਉਹਨਾਂ ਦੇ ਇਹਨਾਂ ਨੂੰ ਜਿਹੜਾ ਵਾ ਕੰਪਨਸੇਸ਼ਨ ਬਣਦੀ ਹੈ। ਅਤੇ ਜੇ ਇਸ ਤੋਂ ਇਲਾਵਾ ਆਪਾਂ ਅਲੱਗਾ ਗੱਲ ਕਰੀਏ, ਰੂਰਲ ਡਿਵੈਲਪਮੈਂਟ ਸਟਰਕਚਰ ਹੈ ਜਿਹੜਾ ਸਾਡਾ, ਪਿੰਡਾਂ ਦੀਆਂ ਸੜਕਾਂ ਜਿਹੜੀਆਂ ਉਹ ਪਾਣੀ ਦੇ ਵਿੱਚ ਰੋੜੀ ਗਈਆਂ, ਕਿਤੇ ਛੋਟੇ ਪੁਲ ਟੁੱਟ ਗਏ ਨੇ, ਕਿਤੇ ਬੰਨ੍ਹ ਟੁੱਟ ਗਏ ਨੇ, ਅਤੇ ਉਹਨਾਂ ਦੇ ਉੱਤੇ ਵੀ ਜੇ ਇੱਕ ਮੁਲਾਂਕਣ ਕਰੀਏ ਕਰੀਬ ਦੋ ਹਜ਼ਾਰ ਪਿੰਡਾਂ ਦਾ, ਅਤੇ ਸਾਨੂੰ ਹਜ਼ਾਰ ਕਰੋੜ ਦੇ ਆਸ-ਪਾਸ ਉੱਥੇ ਵੀ ਸਾਨੂੰ ਚਾਹੀਦਾ। ਮੰਨ ਲਓ ਦੋ ਹਜ਼ਾਰ ਪਿੰਡ ਰੁੜਿਆ, ਇੱਕ ਰੋਡ ਨੂੰ ਅਗਰ ਅਸੀਂ ਪੰਜਾਹ ਲੱਖ ਰੁਪਈਆ ਦੇਵਾਂਗੇ ਅਤੇ ਫਿਰ ਹਜ਼ਾਰ ਕਰੋੜ ਰੁਪਈਆ ਉੱਥੇ ਆ ਕੇ ਬਣੂਗਾ। ਅਤੇ ਪੰਜਾਹ ਲੱਖ 'ਚ ਅੱਜ ਕਿੰਨੀ ਕੁ ਸੜਕ ਬਣਦੀ ਹੈ ਤੁਸੀਂ ਖੁਦ ਸਮਝਦਾਰ ਹੋ। ਫਿਰ ਮੰਡੀਆਂ ਨੂੰ ਪੈਸਾ ਚਾਹੀਦਾ, ਕਿਉਂਕਿ ਪੰਜਾਬ ਦੀ ਮੰਡੀ ਦਾ ਟੈਕਸ ਜਿਹੜਾ ਉਹ ਬਹੁਤ ਘਟਣਾ, ਫਸਲ ਮਾਰਕੀਟ 'ਚ ਆਉਣੀ ਨਹੀਂ, ਕਈ ਪਿੰਡਾਂ ਦੀ ਤਾਂ ਫਸਲ ਹੀ ਨਹੀਂ ਆਉਣੀ ਨਾ। ਦੋ ਹਜ਼ਾਰ ਪਿੰਡ ਮੰਨ ਲਓ ਅਜਨਾਲੇ ਵੱਲ ਦੀ ਆ, ਆ ਪਠਾਨਕੋਟ ਗੁਰਦਾਸਪੁਰ ਵੱਲ ਦੀ ਆ, ਉੱਧਰ ਜਿਹੜੀ ਘੱਗਰ ਦੇ ਆਸ-ਪਾਸ ਜ਼ਮੀਨਾਂ ਸਾਰੀਆਂ ਇਹ ਤਾਂ ਖਤਮ ਹੀ ਹੋ ਗਈਆਂ, ਇੱਥੇ ਦੀਆਂ ਮੰਡੀਆਂ ਹੀ ਖਤਮ ਹੋ ਗਈਆਂ। ਅਤੇ ਮੰਡੀ ਦੇ ਪੈਸੇ ਨਾਲ ਰੂਰਲ ਦੀਆਂ ਜਿਹੜੀਆਂ ਆਪਣੀਆਂ ਪੇਂਡੂ ਸੜਕਾਂ ਹੈਗੀਆਂ, ਪੇਂਡੂ ਵਿਕਾਸ ਹੈ, ਉਹ ਮੰਡੀ ਦੇ ਟੈਕਸ ਨਾਲ ਚੱਲਦੀਆਂ ਅਤੇ ਮੰਡੀਆਂ ਦੇ ਟੈਕਸ ਦੇ ਨਾਲ ਉਹਨਾਂ ਦੇ ਮੁਲਾਜ਼ਮਾਂ ਦੀ ਤਨਖਾਹ ਜਾਂਦੀ ਹੈ। ਉਹ ਉਹਦੇ ਲਈ ਜੇ ਆਪਾਂ ਸੋਚੀਏ ਤਾਂ ਘੱਟੋ ਘੱਟ ਮੈਨੂੰ ਲੱਗਦਾ ਕਿ ਉਹਨਾਂ ਲਈ ਵੀ ਜਿਹੜਾ ਵਾ ਤਿੰਨ ਤਿੰਨ ਕੁ ਹਜ਼ਾਰ ਕਰੋੜ ਦਾ ਉਹਦਾ ਨੁਕਸਾਨ ਹੈਗਾ। ਜੇ ਉਸ ਤੋਂ ਅਲੱਗ ਆਪਾਂ ਚੱਲੀਏ, ਪੰਜਾਬ ਦੇ ਸਰਕਾਰੀ ਸਕੂਲ ਹੈ ਜਿਹੜੇ, ਮੰਨ ਲਓ ਦੋ ਹਜ਼ਾਰ ਪਿੰਡ ਹੈ, ਘੱਟੋ ਘੱਟ ਦੋ ਹਜ਼ਾਰ ਪਿੰਡ ਦੇ ਵਿੱਚ ਮੈਂ ਨਾ ਨਾ ਕਰਦੇ ਛੇ ਸੱਤ ਸੌ ਸਕੂਲ ਹੋਏਗਾ। ਉਹ ਛੇ ਸੱਤ ਸੌ ਸਕੂਲ ਇਫੈਕਟ ਹੋ ਗਿਆ, ਉਹਦੀਆਂ ਦੀਵਾਰਾਂ ਡਿੱਗਣ ਵਾਲੀਆਂ ਹੋ ਗਈਆਂ ਹੋਣੀਆਂ, ਕਲਾਸਰੂਮ ਖਰਾਬ ਹੋ ਗਏ ਹੋਣੇ ਆ, ਬੈਂਚ ਤੋਂ ਲੈ ਕੇ ਹਰ ਚੀਜ਼ ਖਰਾਬ ਹੋ ਗਈ ਹੋਣੀ ਹੈ, ਪਲੇ ਗਰਾਊਂਡਾਂ ਖਰਾਬ ਹੋ ਗਈਆਂ ਹੋਣੀਆਂ। ਅਤੇ ਜੇ ਆਪਾਂ ਇਹਨਾਂ ਨੂੰ ਵੀ ਲਾਈਏ ਤਾਂ ਹਜ਼ਾਰ ਕਰੋੜ ਦੇ ਆਸ-ਪਾਸ ਸਕੂਲਾਂ ਦੇ ਰੀ ਇਨਫਰਾਸਟਰਕਚਰ ਜਿਹਨੂੰ ਆਪਾਂ ਕਹਿੰਦੇ ਹਾਂ, ਮੁਰੰਮਤ ਦੇ ਉੱਤੇ ਲੱਗਣ ਵਾਲਾ। ਇਸ ਤੋਂ ਇਲਾਵਾ ਵੀ ਜੇ ਹੋਰ ਕਹੀਏ, ਵਾਟਰ ਸੈਨੀਟੇਸ਼ਨ ਡਿਪਾਰਟਮੈਂਟ ਹੈਗਾ, ਜਿਹੜੇ ਪਿੰਡਾਂ ਦੇ ਪਾਣੀ ਦਾ ਨਿਕਾਸੀ ਦਾ, ਹੁਣ ਉਹ ਪਾਣੀ ਜਿੱਥੇ ਆ ਗਿਆ ਛੱਪੜਾਂ 'ਚ ਭਰ ਗਿਆ, ਬੈਕ ਮਾਰ ਗਿਆ, ਬਲੋਕ ਹੋ ਗਏ, ਜਿੱਥੇ ਟਰੀਟਮੈਂਟ ਪਲਾਂਟ ਲੱਗੇ ਸੀ, ਮੰਨ ਲਓ ਵਾਟਰ ਸੀਵਰੇਜ ਦੇ ਪਲਾਂਟ ਲੱਗੇ ਸੀ, ਉਹ ਸਾਰੇ ਖਤਮ ਹੋ ਗਏ, ਉਹਨਾਂ ਦੀ ਦੁਬਾਰਾ ਨਵੇਂ ਸਿਰਿਆਂ ਤੋਂ ਉਹਨਾਂ ਨੂੰ ਲਾਉਣਾ ਪੈਣਾ। ਪਿੰਡਾਂ ਦੀਆਂ ਜਿਹੜੀਆਂ ਪਾਣੀ ਦੀਆਂ ਨਿਕਾਸੀਆਂ ਹੋਈਆਂ ਹੋਈਆਂ ਵਾ, ਜਿਹੜੇ ਸੀਵਰੇਜ ਪਏ ਹੋਏ ਆ, ਆਪਣੇ ਤੌਰ 'ਤੇ ਛੱਪੜਾਂ 'ਚ ਪਾਣੀ ਕੱਢਿਆ ਹੋਇਆ, ਉਹ ਸਾਰਾ ਜਿਹੜੀ ਆ ਪਾਈਪਾਂ ਬੰਦ ਹੋ ਗਈਆਂ, ਗਾਰ ਆ ਗਈ, ਬਲੋਕ ਹੋ ਗਿਆ, ਉਹ ਦੁਬਾਰਾ ਸਾਰੇ ਨਵੇਂ ਸਿਰਿਓਂ ਉਹਦੀ ਸਫਾਈ ਕਰਾਉਣੀ ਪੈਣੀ ਹੈ। ਇੱਦਾਂ ਹੀ ਜਿਹੜਾ ਕੁਛ ਹਿੱਸੇ ਸ਼ਹਿਰਾਂ ਦੇ ਵੀ ਜਿਹੜੇ ਇਫੈਕਟਡ ਹੋਏ ਆ, ਇਕੱਲੇ ਇਹ ਨਹੀਂ ਹੈਗਾ ਉੱਥੇ ਇਫੈਕਟ ਹੋ ਗਿਆ। ਸਾਡੇ ਸ਼ਹਿਰਾਂ ਦੇ ਵਿੱਚ ਵੀ ਕਈ ਪਿੰਡ, ਮੰਨ ਲਓ ਜਿਵੇਂ ਆਹ ਕੁੱਕੜ ਪਿੰਡ ਦੀ ਗੱਲ ਹੀ ਕਰਦੇ ਨਾ, ਜਲੰਧਰ ਦੇ ਨਾਲ ਲੱਗਦਾ ਦੀਵਾਲੀ ਆ, ਕੁੱਕੜ ਪਿੰਡ ਆ, ਇੱਧਰ ਪਾਣੀ ਆ ਗਿਆ, ਇਹ ਕਾਰਪੋਰੇਸ਼ਨ 'ਚ ਪੈਂਦਾ ਏਰੀਆ, ਇਹਨਾਂ ਦੇ ਵੀ ਤਾਂ ਨੁਕਸਾਨ ਹੋਇਆ। ਇਹ ਕਾਰਪੋਰੇਸ਼ਨ ਏਰੀਏ ਦੇ ਹਿਸਾਬ ਨਾਲ ਮੈਨੂੰ ਲੱਗਦਾ ਕਿ ਚਾਲੀ ਤੋਂ ਪੰਜਾਹ ਕਰੋੜ ਇਹਨਾਂ ਨੂੰ ਜੇ ਲੱਗੀ ਹੈ ਕਿ ਮੋਟਾ ਮੋਟਾ ਇਹਨਾਂ ਨੂੰ ਵੀ ਚਾਹੀਦਾ। ਉਸ ਤੋਂ ਇਲਾਵਾ ਖੇਤੀਬਾੜੀ ਵਿਭਾਗ ਨੂੰ ਪੈਸਾ ਚਾਹੀਦਾ। ਖੇਤੀਬਾੜੀ ਵਿਭਾਗ ਨੂੰ ਇਸ ਕਰਕੇ ਪੈਸਾ ਚਾਹੀਦਾ ਕਿ ਉਹਨਾਂ ਨੂੰ ਐਕਸਟਰਾ ਸਟਾਫ ਰੱਖਣਾ ਪੈਣਾ, ਉਹਨਾਂ ਨੂੰ ਸਾਰਾ ਕੰਮ ਦੁਬਾਰਾ ਨਵੇਂ ਸਿਰਿਓਂ ਕਰਨਾ ਪੈਣਾ, ਉਹਦੇ ਉੱਤੇ ਪੈਸਾ ਖਰਚ ਹੋਣਾ। ਜੇ ਮੈਂ ਕੁੱਲ ਮਿਲਾ ਕੇ ਚੱਲਾਂ ਤਾਂ ਪੰਦਰਾਂ ਹਜ਼ਾਰ ਕਰੋੜ ਤੋਂ ਥੱਲੇ ਪੰਜਾਬ ਕਦੀ ਖੜ੍ਹਾ ਨਹੀਂ ਹੋ ਸਕਦਾ, ਆਪਣੇ ਮਾੜਾ ਜਿਹਾ ਪੈਰਾਂ 'ਤੇ ਖੜ੍ਹਾ ਹੋਏਗਾ ਕਿ ਜਿਹਦੇ ਨਾਲ ਆਕਸੀਜਨ ਮਿਲ ਜੇਗੀ ਅਤੇ ਫਿਰ ਕਿਤੇ ਗੱਡੀ ਅਗਾਂਹ ਮਾੜੀ ਜਿਹੀ ਚੱਲਣ ਜੋਗੀ ਹੋਊਗੀ। ਉਸ ਤੋਂ ਬਿਨਾਂ ਇੱਥੇ ਗੱਡੀ ਚੱਲਣੀ ਨਹੀਂ ਗੀ। ਹੁਣ ਜੇ ਕਿਸੇ ਤੁਸੀਂ ਜੱਟ ਜਾਂ ਜ਼ਮੀਂਦਾਰ ਨੂੰ ਤੁਸੀਂ ਮੁਆਵਜ਼ਾ ਇੰਨਾ ਦੇ ਦਿਓ ਅਤੇ ਇਹਦੇ ਨਾਲ ਤਾਂ ਉਹਦਾ ਕੀ ਵਿਚਾਰੇ ਦਾ ਭਰੂਗਾ। ਅਤੇ ਜਿਹੜੇ ਖੇਤ ਮਜ਼ਦੂਰ, ਜਿਹੜੇ ਦਲਿਤ ਹੈਗੇ ਆ, ਜਿਨ੍ਹਾਂ ਦਾ ਰੋਜ਼ ਕਮਾਉਣਾ ਰੋਜ਼ ਜਾਣਾ, ਮਿਸਤਰੀ ਹੈ, ਮਜ਼ਦੂਰ ਹੈ, ਦਿਹਾੜੀਆਂ ਲਾਉਣ ਵਾਲੇ ਆ, ਫੇਰੀ ਵਾਲੇ ਆ, ਭਾਂਡੇ ਵੇਚਣ ਵਾਲੇ ਹੈਗੇ ਆ, ਕਰਿਆਨੇ ਵਾਲੇ ਹੈਗੇ, ਰੋਜ਼ਮੱਰਾ ਦੀਆਂ ਜਿਹੜੇ ਕੰਮ ਕਰਨ ਵਾਲੇ, ਉਹਨਾਂ ਦਾ ਸਾਰਾ ਕੁਝ ਤਬਾਹ ਹੋ ਗਿਆ। ਉਹਨਾਂ ਦੀ ਰੋਜ਼ੀ ਰੋਟੀ ਲਈ ਵੀ ਸਰਕਾਰ ਨੂੰ ਅਲਾਇਦਾ ਤੌਰ ਦੇ ਉੱਤੇ ਮੇਰੇ ਹਿਸਾਬ ਨਾਲ ਘੱਟੋ ਘੱਟ ਨਹੀਂ ਤਾਂ ਦੋ ਤੋਂ ਢਾਈ ਹਜ਼ਾਰ ਕਰੋੜ ਰੁਪਈਆ ਉਹਨਾਂ ਦੇ ਪੁਨਰਵਾਸ ਲਈ ਚਾਹੀਦਾ। ਉਹਨਾਂ ਦੇ ਘਰ ਡਿੱਗ ਗਏ ਆ, ਉਹਦਾ ਪੈਸਾ ਅਲੱਗ ਚਾਹੀਦਾ ਹੈਗਾ। ਸੋ ਇਹ ਮੈਨੂੰ ਲੱਗਦਾ ਸੋਲਾਂ ਸੌ ਕਰੋੜ ਨਾਲ ਪੰਜਾਬ ਦਾ ਕੋਈ ਭਲਾ ਨਹੀਂ ਹੋਣਾ। ਸਿਰਫ ਇਹ ਹੈਗਾ ਕਿ ਇੱਕ ਮਾੜੀ ਮੋਟੀ ਜਿਹੜੀਆਂ ਮਸ਼ੀਨਾਂ ਲੱਗ ਜਾਣਗੀਆਂ, ਸਫਾਈ ਹੋ ਜੂਗੀ, ਇੱਦਾਂ ਤੱਕ ਇਹਦੇ ਨਾਲ ਜਿਹੜਾ ਇਲਾਜ ਹੋਣਾ। ਜੇ ਤੁਸੀਂ ਕਹੋ ਕਿ ਸੋਲਾਂ ਸੌ ਕਰੋੜ ਨਾਲ ਪੰਜਾਬ ਜਿਹੜਾ, ਜੇ ਮੈਂ ਕੈਲਕੂਲੇਟ ਕਰਦਾ ਤੇ ਵਿੱਚੋਂ ਪੰਦਰਾਂ ਸੌ ਉੱਨੀ ਸੌ ਕਰੋੜ ਰੁਪਈਆ ਤਾਂ ਸਿਰਫ ਫਸਲ ਦਾ ਹੀ ਨੁਕਸਾਨ ਹੋਇਆ, ਤੇ ਇਹਦੇ ਨਾਲ ਮੁਆਵਜ਼ਾ ਕਿਵੇਂ ਹੋ ਜਾਊਗਾ? ਫਿਰ ਪਸ਼ੂ ਰੁੜ ਗਏ ਨੇ, ਚਾਰ ਲੱਖ ਡੰਗਰ ਰੁੜ ਗਿਆ। ਤੁਸੀਂ ਇੱਕ ਲੱਖ ਦੇ ਨਾਲ ਇੱਕ ਡੰਗਰ ਦਾ ਮਿਨੀਮਮ ਰੇਟ ਕੈਲਕੂਲੇਟ ਕਰ ਲਓ ਤੇ ਹਿਸਾਬ ਲਗਾਓ ਕਿੰਨਾ ਪੈਸਾ ਜਿਹੜਾ ਡੰਗਰਾਂ ਦਾ ਚਲਾ ਗਿਆ, ਇਹਦਾ ਨੁਕਸਾਨ ਹੋਇਆ, ਟਰੈਕਟਰਾਂ ਦਾ ਨੁਕਸਾਨ ਹੋਇਆ, ਕਾਰਾਂ ਦਾ ਨੁਕਸਾਨ ਹੋਇਆ। ਤੇ ਇਹ ਸਾਰੀਆਂ ਚੀਜ਼ਾਂ ਨੂੰ ਜੇ ਕੁੱਲ ਮਿਲਾ ਕੇ ਕਰੀਏ ਤੇ ਨੁਕਸਾਨ ਜਿਹੜਾ ਘੱਟੋ ਘੱਟ ਵੀਹ ਹਜ਼ਾਰ ਕਰੋੜ ਮਿਨੀਮਮ ਪ੍ਰਾਈਜ਼ ਕਹਿਣਾ, ਜਿਹੜਾ ਮਿਨੀਮਮ ਹੈ। ਇਹ ਤੋਂ ਥੱਲੇ ਤਾਂ ਪੰਜਾਬ ਜਿਹੜਾ ਮਾੜਾ ਜਿਹਾ ਵੀ ਜਿਹੜਾ ਉਹਨੂੰ ਨਹੀਂ ਮਿਲ ਸਕਦਾ, ਨਹੀਂ ਤਾਂ ਅਦਰਵਾਈਜ਼ ਇਸ ਪੰਜਾਬ ਨੂੰ ਇੱਥੇ ਤੱਕ ਦੁਬਾਰਾ ਪਹੁੰਚਣ ਲਈ ਬਹੁਤ ਸਮੇਂ ਲੱਗੂਗਾ, ਵਕਤ ਲੱਗੂਗਾ।
ਡਾਕਟਰ ਸਾਹਿਬ, ਮੈਂ ਹੈਰਾਨ ਇਸ ਗੱਲ ਤੋਂ ਆ ਕਿ ਤੁਸੀਂ, ਬੇਸ਼ੱਕ ਮੈਂ ਤੁਹਾਡੀ ਇਨਫੋਰਮੇਸ਼ਨ ਦਾ ਕਾਇਲ ਹਾਂ, ਤੁਹਾਡੀ ਨੌਲੇਜ ਦਾ ਕਾਇਲ ਹਾਂ, ਤੁਸੀਂ ਪੂਰੀ ਪੀ ਐਨ ਐਲ ਸਟੇਟਮੈਂਟ ਬਣਾ ਕੇ ਦੱਸ ਦਿੱਤੀ ਕਿ ਕੀ ਪੰਜਾਬ ਦੇ ਵਿੱਚ ਨੁਕਸਾਨ ਹੋਇਆ ਤੇ ਕੀ ਪੰਜਾਬ ਨੂੰ ਚਾਹੀਦਾ। ਪਰ ਸਵਾਲ ਇਹ ਹੈ ਕਿ ਜਦੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਮੀਟਿੰਗ ਕਰਦੇ ਆ, ਐਡੇ ਐਡੇ ਉੱਚ ਅਧਿਕਾਰੀਆਂ ਨਾਲ ਮੀਟਿੰਗ ਹੁੰਦੀ ਹੈ, ਉਹਨਾਂ ਨੇ ਨਹੀਂ ਦੱਸਿਆ ਕਿ ਭਾਈ ਪੰਜਾਬ ਦੇ ਵਿੱਚ ਆਹ ਨੁਕਸਾਨ ਹੋਇਆ? ਦੂਜੀ ਵੱਡੀ ਗੱਲ, ਸੁਨੀਲ ਜਾਖੜ ਕਹਿੰਦੇ ਆ ਕਿ ਫਾਜ਼ਿਲਕਾ ਫਿਰੋਜ਼ਪੁਰ ਵਾਲੇ ਪਾਸੇ ਤਾਂ ਪ੍ਰਧਾਨ ਮੰਤਰੀ ਨੇ ਆਪਣਾ ਹੈਲੀਕਾਪਟਰ ਮੋੜਿਆ ਹੀ ਨਹੀਂ। ਫਿਰ ਕੀ ਮਤਲਬ ਐਵੇਂ ਹੀ ਦਿਖਾਵਾ ਕਰਨਾ ਇਹ ਸੀ? ਮਤਲਬ ਮੁਲਾਂਕਣ ਕੀ ਹੋਇਆ ਫਿਰ?
ਦੇਖੋ, ਗੱਲ ਪਤਾ ਕੀ ਹੈ, ਪ੍ਰਧਾਨ ਮੰਤਰੀ ਸਾਰੇ ਸੂਬੇ ਦਾ ਚੱਕਰ ਨਹੀਂ ਲਗਾ ਸਕਦੇ। ਜੇ ਤੁਸੀਂ ਕਹੋ, ਇੱਕ ਪਹਿਲੀ ਗੱਲ ਇਹ ਹੈ ਕਿ ਉਹ ਬਾਰਡਰ ਜਿਹੜਾ ਬੈਲਟ ਹੈ ਉਹ ਬੜੀ ਸੰਵੇਦਨਸ਼ੀਲ ਹੈਗੀ ਹੈ, ਉੱਥੇ ਪਾਕਿਸਤਾਨ ਬਿਲਕੁਲ ਨਾਲ ਲੱਗਿਆ ਹੋਇਆ। ਹਾਲਾਂਕਿ ਪਠਾਨਕੋਟ ਵੀ ਨਾਲ ਲੱਗਿਆ, ਲੇਕਿਨ ਪਠਾਨਕੋਟ ਥੋੜ੍ਹਾ ਇਹ ਪਰਹੇਜ਼ ਹੁੰਦਾ ਕਿ ਉੱਥੇ ਏਅਰ ਬੇਸ ਸਟੇਸ਼ਨ ਹੈ। ਪ੍ਰਧਾਨ ਮੰਤਰੀ ਦੀ ਸੁਰੱਖਿਆ ਪਹਿਲਾਂ, ਉਹ ਹਿੰਦੁਸਤਾਨ ਦੇ ਹੁਕਮਰਾਨ ਨੇ, ਹਿੰਦੁਸਤਾਨ ਦੇ ਪ੍ਰਧਾਨ ਮੰਤਰੀ ਨੇ, ਔਰ ਇੱਥੇ ਪਾਕਿਸਤਾਨ ਦੀ ਸਰਹੱਦ ਪੰਜ ਸੌ ਤਰਵੰਜਾ ਕਿਲੋਮੀਟਰ। ਇਹ ਨਹੀਂ ਹੁੰਦਾ ਕਿ ਸੁਨੀਲ ਜਾਖੜ ਨੇ ਕਹਿ ਤਾ ਤੇ ਹੈਲੀਕਾਪਟਰ ਸਿੱਧਾ ਫਿਰੋਜ਼ਪੁਰ ਲੈ ਜਾਓ, ਚਾਰ ਕਿਲੋਮੀਟਰ ਬਾਅਦ ਬਾਰਡਰ ਹੈ ਤੇ ਇਹ ਉੱਥੇ ਕੁਛ ਹਵੀ ਨਵੀ ਹੋ ਜੇ, ਹਿੰਦੁਸਤਾਨ ਉਹਦਾ ਕਿਤੇ ਉਹਦੀ ਭਰਪਾਈ ਨਹੀਂ ਹੋ ਸਕਦੀ, ਠੀਕ ਹੈ ਨਾ। ਤੇ ਦੂਜੀ ਜਿਹੜੀ ਗੱਲ ਹੈਗੀ ਹੈ ਕਿ ਪਠਾਨਕੋਟ ਇਸ ਕਰਕੇ ਸੇਫ ਮੰਨਿਆ ਜਾਂਦਾ, ਉਹ ਆਰਮੀ ਦਾ ਹੈੱਡਕੁਆਟਰ ਹੈ, ਉਹ ਏਅਰ ਫੋਰਸ ਦਾ ਹੈੱਡਕੁਆਟਰ ਹੈ, ਇਸ ਕਰਕੇ ਉੱਥੇ ਉਹ ਏਅਰ ਬੇਸ ਟਰੈਕ ਹੁੰਦੀ ਆ, ਬਈ ਹਲਕਾ ਜਿਹਾ ਕੋਈ ਡਰੋਨ ਵੀ ਆਏਗਾ ਟਰੈਕ ਹੋ ਜਾਏਗਾ। ਲੇਕਿਨ ਫਿਰੋਜ਼ਪੁਰ ਵਾਲੀ ਸਾਈਡ 'ਤੇ ਬੜਾ ਔਖਾ ਜਿਹਾ ਕੰਮ ਹੈ। ਇਹ ਸ਼ਾਇਦ ਸੁਨੀਲ ਜਾਖੜ ਉਹਨਾਂ ਨੂੰ ਤਕਨੀਕੀ ਰੂਪ 'ਚ ਇਹ ਪਤਾ ਨਹੀਂ ਹੈ। ਠੀਕ ਹੈ, ਭਾਰਤੀ ਜਨਤਾ ਪਾਰਟੀ ਦੇ ਪ੍ਰਧਾਨ ਹੈ, ਉਹ ਕਹਿ ਸਕਦੇ ਨੇ, ਲੇਕਿਨ ਗੱਲ ਇਹ ਹੈ ਕਿ ਜਿਹੜੀ ਚੀਜ਼ ਪੋਸੀਬਲ ਨਹੀਂ ਹੈ, ਹਿੰਦੁਸਤਾਨ ਦੇ ਪ੍ਰਧਾਨ ਮੰਤਰੀ ਨੇ ਕਿਤੇ ਨਿਕਲਣਾ ਤੇ ਉਹਦੀ ਮੈਪਿੰਗ, ਉਹਦਾ ਰੂਟ, ਉਹਦੀ ਏਅਰ ਮੈਪਿੰਗ ਨਾਲ ਹੁੰਦੀ ਹੈ। ਇਹ ਨਹੀਂ ਹੁੰਦਾ ਪ੍ਰਧਾਨ ਮੰਤਰੀ ਦਾ ਹੈਲੀਕਾਪਟਰ ਚੱਲਿਆ ਤੇ ਸਿੱਧਾ ਇੱਦਾਂ, ਉਹਦੀ ਬਕਾਇਦਾ ਸਵੇਰੇ ਹੀ ਏਅਰ ਸਰਵੇਲੈਂਸ ਹੋਣੀ ਸ਼ੁਰੂ ਹੋ ਜਾਂਦੀ, ਏਅਰ ਟ੍ਰੈਫਿਕ ਰੂਟ ਬੰਦ ਕਰ ਦਿੱਤੇ ਜਾਂਦੇ ਉਸ ਇਲਾਕਿਆਂ ਦੇ।
ਤੇ ਹੁਣ ਉਹ ਬਿਲਕੁਲ ਜੋ ਹੁਸੈਨੀ ਵਾਲਾ ਬਾਰਡਰ ਹੈ, ਉਹ ਤਾਂ ਬਿਲਕੁਲ ਪਾਕਿਸਤਾਨ ਦੀ ਸਰਹੱਦ 'ਤੇ ਹੈਗਾ ਅਤੇ ਇੱਦਾਂ ਦਾ ਕੋਈ ਰਿਸਕ ਲਿੱਤਾ ਵੀ ਨਹੀਂ ਜਾ ਸਕਦਾ। ਦੂਜੀ ਜਿਹੜੀ ਗੱਲ ਹੈਗੀ ਹੈ ਕਿ ਮੈਂ ਇਹ ਸਮਝਦਾ ਕਿ ਸੁਨੀਲ ਜਾਖੜ ਪੰਜਾਬ ਦੇ ਹਮਦਰਦ ਨੇ, ਪੰਜਾਬ ਦੀ ਉਹਨਾਂ ਦੇ ਵਿੱਚ ਰਗਾਂ ਦੇ ਵਿੱਚ ਪੰਜਾਬ ਦਾ ਖੂਨ ਹੈ, ਉਹਨਾਂ ਨੂੰ ਪੰਜਾਬ ਦੇ ਦਰਦ ਦਾ ਅਹਿਸਾਸ ਹੈ ਅਤੇ ਮੈਨੂੰ ਲੱਗਦਾ ਕਿ ਉਹ ਦਰਦ ਉਹਨਾਂ ਦੇ ਸ਼ਬਦਾਂ 'ਚ ਵੀ ਝਲਕੇਗਾ। ਜਾਣਗੇ ਪੰਜਾਬ ਦੇ ਵਾਸਤੇ ਜਿਹੜਾ ਅਲੱਗ ਪੈਕੇਜ। ਦੇਖੋ, ਪੰਜਾਬ ਆਪਣੀ ਮਾਰ ਨਹੀਂ ਮਰਿਆ। ਪਹਿਲੀ ਗੱਲ ਮੇਰੇ ਸੁਨੀਲ ਜਾਖੜ ਤੱਕ ਮੇਰੀ ਲਾਈਨਾਂ ਜ਼ਰੂਰ ਪਹੁੰਚ ਜਾਣ, ਪੰਜਾਬ ਆਪਣੀ ਮਾਰ ਨਹੀਂ ਮਰਿਆ, ਪੰਜਾਬ ਨੂੰ ਮਾਰਿਆ ਗਿਆ। ਪੰਜਾਬ ਨੂੰ ਬਾਰ-ਬਾਰ ਮਾਰਿਆ ਜਾਂਦਾ। ਪੰਜਾਬ ਲਗਾਤਾਰ ਦੂਜੇ ਸੂਬਿਆਂ ਦੀ ਜਿਹੜਾ ਪਾਣੀ ਆ ਉਹ ਆਪਣੇ ਸੀਨੇ 'ਤੇ ਝੇਲਦਾ ਪਿਆ, ਠੀਕ ਹੈ ਨਾ। ਅਸੀਂ ਮਰਦੇ ਨਹੀਂ ਆ, ਸਾਨੂੰ ਮਾਰਿਆ ਜਾਂਦਾ। ਇਹੀ ਪਾਣੀ ਕੰਟਰੋਲ ਕੀਤਾ ਜਾਵੇ, ਵਿਉਂਤਬੰਦੀ ਕੀਤੀ ਜਾਵੇ। ਹੁਣ ਤਾਂ ਤਕਨੀਕੀ ਯੁੱਗ ਹੈਗਾ ਚੱਲਦਾ ਪਿਆ ਅਤੇ ਇਸ ਕਰਕੇ ਇਹ ਜ਼ਰੂਰਤ ਹੈ ਕਿ ਅਗਰ ਹਿਮਾਚਲ ਦੇ ਵਿੱਚ ਪਾਣੀ ਆਉਂਦਾ ਤਾਂ ਉਹਦਾ ਨੁਕਸਾਨ ਪੰਜਾਬ ਨੂੰ ਨਾ ਹੋਵੇ, ਇਹ ਯਕੀਨੀ ਬਣਾਉਣਾ ਚਾਹੀਦਾ ਹੁਣ ਦੇ ਲੀਡਰਾਂ ਨੂੰ। ਪੰਜਾਬ ਤਾਂ ਸਾਰੀ ਉਮਰ ਤਾਂ ਇਹਦੇ 'ਚ ਰਹੂਗਾ, ਡਿੱਗ ਗਿਆ ਖੜ੍ਹਾ ਹੋ ਗਿਆ, ਡਿੱਗ ਗਿਆ ਖੜ੍ਹਾ ਹੋ ਗਿਆ। ਅਸੀਂ ਤਾਂ ਬਾਈ ਜੀ ਫਿਰ ਸ਼ਹਿਰਾਂ 'ਚ ਰਹਿੰਦੇ ਹਾਂ, ਉਹ ਦਰਦ ਪਿੰਡਾਂ ਦਾ ਸੋਚੋ ਜਿੱਥੇ ਹਰ ਸਾਲ ਪਾਣੀ ਆ ਜਾਂਦਾ, ਹਰ ਸਾਲ ਧੁੱਸੀ ਬੰਦ ਟੁੱਟਦਾ, ਪਤਾ ਵੀ ਹੁੰਦਾ ਬੰਨ ਟੁੱਟਣਾ ਆ। ਬਾਊਪੁਰ ਵਾਲਾ ਮੈਂ ਦੋ ਹਜ਼ਾਰ ਤੇਈ 'ਚ ਵੀ ਗਿਆ ਸੁਲਤਾਨਪੁਰ ਲੋਧੀ ਦਾ, ਪਤਾ ਹੈ ਬੰਨ ਟੁੱਟ ਜਾਣਾ। ਸੀਚੇਵਾਲ ਹੋਰਿਆਂ ਨੇ ਕਿੰਨੀ ਵਾਰ ਚਿੱਠੀ ਲਿਖੀ ਉਹ ਇਹਦੀ ਗਾਰ ਸਾਫ਼ ਕਰ ਦਿਓ, ਦੋ ਹਜ਼ਾਰ ਤੇਈ ਕਿੰਨੀ ਵਾਰ ਚਿੱਠੀ ਲਿਖੀ ਉਹ ਗਾਰ ਸਾਫ਼ ਕਰ ਦਿਓ, ਇਹ ਟੁੱਟ ਜਾਣਾ, ਪਾਣੀ ਰੁਕੂਗਾ, ਪ੍ਰੈਸ਼ਰ ਪਊਗਾ, ਬੰਨ ਟੁੱਟਣਗੇ। ਪਿਛਲੀ ਵਾਰ ਤਾਂ ਦੋ ਸਾਲ ਪਹਿਲਾਂ ਉਹਨਾਂ ਨੇ ਚਿੱਠੀਆਂ ਵੀ ਜਨਤਕ ਕੀਤੀਆਂ। ਐਤਕੀ ਵੀ ਪਤਾ ਸੀ ਬੰਨ ਟੁੱਟਣੇ ਆ, ਪਤਾ ਸੀ ਮੀਂਹ ਪੈ ਰਿਹਾ, ਭਵਿੱਖਬਾਣੀਆਂ ਹੋ ਚੁੱਕੀਆਂ ਸੀ। ਜਿਹੜੇ ਮੌਸਮ ਦੇ ਵਿਗਿਆਨਿਕ ਹੈ ਉਹਨਾਂ ਨੇ, ਚਿੰਤਕਾਂ ਨੇ ਪਹਿਲਾਂ ਹੀ ਕਹਿ ਤਾ ਸੀ ਇੰਨੀ ਤੇਜ਼ ਬਾਰਿਸ਼ ਹੋਣੀ ਆ, ਪਾਣੀ ਬਹੁਤ ਆਉਣਾ। ਹਿਮਾਚਲ ਵੀ ਬੱਦਲ ਫਟ ਰਹੇ ਸੀ, ਦਿਖ ਰਿਹਾ ਸੀ ਪਾਣੀ ਹੇਠਾਂ ਆਏਗਾ। ਕੰਟਰੋਲ ਤਾਂ ਉਹਦਾ ਕਰਨਾ ਚਾਹੀਦਾ ਨਾ, ਉਹਦੇ ਉਪਰਾਲੇ।